ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਦੋਨੇ ਆ ਗਈਆਂ ਟੌਪ ਕੁਆਲਿਟੀ ਦੀਆਂ ਤੇ ਦੋਵੇਂ ਆ ਗਈਆਂ ਤਾਜ਼ੀਆਂ ਸੂਈਆਂ, ਬੱਚੇ ਮਗਰ ਆ ਗਏ ਨਾ ਮਗਰ ਬੱਸੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਠੀਕ ਠਾਕ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਆ ਜੀ, ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ ਠੀਕ ਆ। ਨੇੜੇ ਪਿੰਡ ਬਾਈ?
ਨੇੜੇ ਪਿੰਡ ਚਾਰ ਕਿਲੋਮੀਟਰ ਤੇ ਤਪਾ ਜੀ, ਅੱਠ ਕਿਲੋਮੀਟਰ ਤੇ ਪੱਖੋ ਕੈਂਚਾ ਜੀ।
ਹੂੰ ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਛਿਹੱਤਰ ਨੌ ਚੌਂਹਠ ਜੀ, ਬਾਈ ਚਾਰ ਸੌ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੋਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ?
ਇਹਨੂੰ ਹੋ ਗਿਆ ਜੀ ਹਫ਼ਤੇ ਦੇ ਕਰੀਬ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਬੱਸੀ ਹੈ ਜੀ।
ਬੱਚਾ ਇਹਦੇ ਮਗਰ ਕੀ ਆ ਗਿਆ? ਬੱਚਾ ਵੱਸੀ ਆ ਗਈ।
ਹਾਂਜੀ ਹਾਂ।
ਦਿਖਾਇਓ ਬਾਈ, ਕਰਿਓ ਇਧਰ ਨੂੰ ਮੜੀ, ਆਪਾਂ ਦਿਖਾਈਏ ਬੱਚਾ ਇਹਦੇ ਮਗਰ ਆ ਜਿਹੜਾ ਬੱਚਾ ਬਾਈ ਇਹਦੇ ਮਗਰ ਆ ਗਿਆ ਵੱਸੀ।
ਚੱਲ।
ਵੱਸੀ ਚੰਗੀ ਆ ਨਾ?
ਹਾਂਜੀ ਹਾਂ।
ਤੇ ਕਿੰਨਾ ਕੁ ਦੁੱਧ ਕਹਿ ਦਈਏ ਜਾਂ ਬੋਲਾ ਕਹਿ ਦਈਏ ਬਾਈ? ਹਾਜ਼ਰ।
ਦੁੱਧ ਵੀਹ ਲੀਟਰ ਹੈ ਜੀ।
ਠੀਕ ਆ।
ਹਾਂ,
ਜੇ ਕੋਈ ਵੀਰ ਆਪਦੀ ਤਸੱਲੀ ਕਰਨੀ ਚਾਹੁੰਦਾ ਹੋਵੇ।
ਕਰ ਲਈ ਭਾਵੇਂ ਚਾਰ ਡੰਗ ਕਰ ਲਈ।
ਠੀਕ ਆ। ਊਂ ਸਾਊ ਸੀ ਲਾ ਚੋਣ ਚਵਾ ਕੇ ਮੈਂ ਬਾਈ।
ਹਾਂਜੀ ਹਾਂ। ਹਾਂਜੀ, ਸੀਲ ਆ ਪੂਰੀ, ਪੂਰਾ ਵਧੀਆ ਜੀ, ਇੱਕ ਨੰਬਰ।
ਠੀਕ ਹੈ, ਠੀਕ ਹੈ, ਇਹਦੀ ਕਰਨੀ ਆ ਆਪਾਂ ਲਾਈਵ ਚਵਾਈ।
ਲੈਬ ਚਵਾਈ ਕਰਾਵਾਂਗੇ ਜੀ ਇਹਦੀ। ਹਾਂਜੀ ਹਾਂ, ਇਹ ਆਪਣੇ ਗੁਆਂਢ ਪਿੰਡੋਂ ਲਈ ਵੀ ਹੈ ਜੀ।
ਠੀਕ ਹੈ ਬਾਈ।
ਹਾਂ, ਉਹ ਕਹਿੰਦੇ ਚੌਵੀ ਪੱਚੀ ਲੀਟਰ ਦੁੱਧ ਚੋਇਆ ਪਿਛਲੇ ਸੂਏ।
ਠੀਕ ਆ।
ਹਾਂ ਜੀ, ਹਜੇ ਪੀਕ ਲੈਵਲ ਤੇ ਜਾ ਕੇ ਦੇਊਗੀ ਇਹ ਪੱਚੀ ਲੀਟਰ ਦੁੱਧ ਜੀ।
ਐ ਠੀਕ ਹੈ ਬਾਈ।
ਹਾਂਜੀ ਹਾਂ।
ਥਣ ਲੇਵੇ ਦੀ ਬਾਈ ਸਾਫ ਸੁਥਰੀ ਆ, ਥਣ ਬਹੁਤ ਚੰਗਾ ਲੱਗਾ ਵਾ, ਕੱਲਾ ਕੱਲਾ ਥਣ ਆ, ਪੂਰੀ ਵਿਥੇ ਥਣ ਲੱਗਿਆ ਵਾ।
ਬਾਕੀ ਐ ਜੀ, ਇਹ ਗਰਮੀ ਵੀ ਮੰਨਣ ਵਾਲੀ ਹੈ ਨਹੀਂ, ਐਚ ਐਫ ਦਾ ਕ੍ਰਾਸ ਆ ਜੀ ਇਹ।
ਹੂੰ ਸਹੀ ਗੱਲ ਆ।
ਹਾਂਜੀ
ਨਾੜਾਂ ਨੂੜਾਂ ਦੇਖੋ ਲੇਵੇ ਤੇ ਫੁੱਲ ਚੰਗੀਆਂ, ਬਾਕੀ ਥਣਾਂ ਦਾ ਸਾਈਜ਼ ਬੜਾ ਚੰਗਾ ਆ ਗਿਆ ਹਨਾ।
ਹਾਂਜੀ ਹਾਂ।
ਸਹੀ ਗੱਲ ਆ। ਲੇਵਾ ਚੈੱਕ ਕਰਾਉਣਾ ਬੜਾ ਕਮਾਲ ਆ ਬਾਈ, ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ, ਫਾੜੀ ਵਾਲਾ ਆਰਡਰ ਆ ਗਿਆ ਹਨਾ।
ਹਾਂਜੀ ਹਾਂ।
ਹੂੰ ਸਹੀ ਗੱਲ ਆ। ਬਾਕੀ ਕੱਦ ਕਾਠ ਵਾਲੀ ਆ ਬਾਈ, ਲੰਮੀ ਲੰਮੀ ਗੱਲ ਕਰੀਏ ਫੁੱਲ ਆ।
ਬਾਕੀ ਐ ਜਦੋਂ ਕਣਕ ਨੂੰ ਚੱਲ ਪਿਆ ਤਾਂ ਚੌਵੀ ਪੱਚੀ ਲੀਟਰ ਦੁੱਧ ਦੇਊਗੀ, ਜੇ ਕਿਸੇ ਨੇ ਦੁੱਧ ਹੱਥ ਤੇ ਲਾਉਣੀ ਉਹਦੇ ਵਾਸਤੇ ਬਹੁਤ ਵਧੀਆ ਜੀ।
ਹੂੰ ਠੀਕ ਹੈ ਬਾਈ, ਬਰੀਕੀ ਅੰਗ ਆ ਗਈ ਹੈ ਨਾ।
ਹਾਂਜੀ ਹਾਂ। ਹਾਂਜੀ, ਬਰੀਕੀ ਅੰਗ ਆ ਜੀ।
ਸਹੀ ਗੱਲ ਆ ਬਾਈ। ਖੋਲਿਓ ਬਾਈ, ਤੋਰਿਓ। ਕੱਦ ਵਾਲੀ ਆ ਬਾਈ, ਨਾਲੇ ਰੰਗ ਰੂਪ ਦੀ ਗੱਲ ਕਰੀਏ ਤਾਂ ਫੁੱਲ ਚੰਗਾ ਆ ਗਿਆ। ਬਾਕੀ ਪ੍ਰਿੰਟ ਸਨੱਖ ਬਣਾ, ਬੱਚਾ ਬਹੁਤ ਚੰਗਾ ਪਾਇਆ, ਬੱਚਾ ਵੀ ਖੈਰ ਮਗਰ ਵੱਸੀ ਹੈ।
ਹਾਂਜੀ ਹਾਂ, ਬੱਚੇ ਚੰਗੇ ਪਾਉਂਦੀ ਹੈ ਜੀ।
ਹੂੰ ਐਂ ਤੋਰ ਦੇ ਬਾਈ। ਬਾਕੀ ਲੇਵਾ ਦੱਸਦਾ ਨਾ, ਬਹੁਤ ਚੰਗਾ ਭਾਂਡਾ ਅਸਲ ਵਿੱਚ।
ਹਾਂਜੀ ਹਾਂ।
ਬਾਕੀ ਤੋਰਾ ਤਰਾ ਵੀ ਜਮਾ ਨਾ ਬਾਈ, ਇੱਕ ਨੰਬਰ ਆ ਗਿਆ। ਤੇ ਮੁੱਲ ਇਹਦਾ ਬਾਈ ਅੱਜ ਕੀ ਰਹਿਣ ਵਾਲਾ?
ਮੁੱਲ ਬਈ ਆਪਣੇ ਮੁੱਲ ਨਹੀਂ ਹੁੰਦੇ, ਦੇਣ ਲੈਣ ਹੀ ਹੁੰਦੇ ਆ।
ਹੂੰ
ਇਹਦੇ ਵਿੱਚੋਂ ਸੋੜ ਸੱਪਾ ਹੀ ਹੋਊਗਾ ਬਈ।
ਠੀਕ ਆ।
ਸੱਤਰ ਹਜ਼ਾਰ ਦੀ ਬੈਠ ਦੇਵਾਂਗੇ ਬਈ।
ਸੱਤਰ ਦੀ।
ਹਾਂਜੀ ਹਾਂ।
ਠੀਕ ਹੈ ਬਾਈ। ਲੈਣ ਦੇਣੀ ਹੁੰਦੇ ਆ ਬਾਈ ਦੇ ਅੱਗੇ ਵੀ ਬਾਈ ਮੁੱਲ, ਤੇ ਮੁੱਲ ਬਾਈ ਨੇ ਅੱਜ ਵੀ ਲੈਣ ਦੇਣੀ ਕੀਤਾ ਗਾ।
ਬਾਕੀ ਐ ਬਈ ਹੁਣ ਤੂੰ ਰੋਜ਼ ਹੀ ਬਣਾਉਣਾ ਵੀਡੀਓ, ਇੰਨੇ ਦੁੱਧ ਵਾਲੀ ਦਿੰਦਾ ਨਹੀਂ ਕੋਈ ਇੰਨੇ ਚ।
ਹੂੰ ਹੂੰ
ਹੁਣ ਜੇ ਪੰਜ ਚਾਰ ਦਿਨ ਹੋਰ ਖੜ ਗਈ ਦੁੱਧ ਉਹੀ ਪੱਚੀ ਕਿਲੋ ਕਰੂਗੀ ਇਹ।
ਹੂੰ ਸਹੀ ਗੱਲ ਆ।
ਹਾਂ।
ਤੇ ਮੁੱਲ ਅੱਗੇ ਵੀ ਬਸ ਫਿਕਸ ਹੀ ਜਾਂਦੇ, ਬਾਕੀ ਸੋਹਣੀ ਲੱਗਣ ਵਾਲੀ ਆ ਨਾ।
ਹਾਂਜੀ ਹਾਂ, ਬਾਕੀ ਐਂ ਵੀ ਦੋ ਚੀਜ਼ਾਂ ਜਾਂਦੀਆਂ, ਬੱਸੀ ਜਾਂਦੀ ਹੈ ਨਾਲ।
ਹੂੰ ਬੱਚਾ ਵੀ ਸਾਂਭਣ ਵਾਲਾ ਗਾ।
ਹਾਂਜੀ ਹਾਂ।
ਸਹੀ ਗੱਲ ਆ ਬਾਈ। ਤੇ ਅੱਗੇ ਇਧਰੋਂ ਦੋ ਨੰਬਰ ਤੇ ਇਹ ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਹੋਈ ਹੈ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਵੀ ਹੋ ਗਏ ਹੋਣਗੇ ਜੀ ਅੱਠ ਦਸ ਦਿਨ।
ਠੀਕ ਆ, ਅੱਠ ਤੋਂ ਦਸ ਦਿਨ ਇਹਨੂੰ ਹੋ ਗਏ।
ਹਾਂਜੀ ਹਾਂ।
ਤੇ ਕਿੰਨਾ ਇਹਦੇ ਥੱਲੇ ਦੁੱਧ ਬਈ?
ਇਹ ਥੱਲੇ ਦੁੱਧ ਅਠਾਰਾਂ ਕਿਲੋ ਹੈ ਜੀ।
ਠੀਕ ਆ, ਵੀ ਕੰਡੇ ਵਾਲਾ।
ਹਾਂਜੀ ਹਾਂ। ਹਾਂਜੀ ਹਾਂ, ਕੋਈ ਸਤਾਰਾਂ ਮੰਨ ਲੇ।
ਠੀਕ ਆ ਬਾਈ।
ਹਾਂਜੀ ਹਾਂ, ਥੋੜੀ ਜਿਹੀ ਫਿੱਕੀ ਆ ਇਹ, ਸਾਮੀ ਘੱਟ ਆ ਕਿਸੇ ਨੇ, ਬਰੀਕੀ ਬਹੁਤ ਆ ਗਾਂ ਚ।
ਹੂੰ ਤੇ ਬੱਚਾ ਵੀ ਮੈਂ ਕਹਿਣਾ ਬੜਾ ਚੰਗਾ ਆ ਗਿਆ ਨਾ।
ਹਾਂਜੀ ਹਾਂ, ਪੂਰੀ ਕੁਆਲਿਟੀ ਦੀ ਹੈ ਜੀ ਬੱਸੀ।
ਹੂੰ ਲੈ ਬਾਈ, ਬੱਚਾ ਇਹਦੇ ਮਗਰ ਆ ਗਿਆ ਬਈ। ਬੱਸੀ ਬੱਸੀ ਬੜੀ ਚੰਗੀ ਦਿੱਤੀ ਆ ਬਾਈ, ਅਜੇ ਆਪਦੇ ਨਾਲੋਂ ਤਾਂ ਦੁੱਗਣੀ ਤਿੱਗਣੀ ਚੰਗੀ ਆ ਨਾ ਬੱਸੀ।
ਹੂੰ। ਹਾਂ ਜੀ, ਐਂ ਮੰਨੋ ਵੀ ਤਿੰਨ ਚੀਜ਼ਾਂ ਜਾਣਗੀਆਂ, ਦੁੱਧ ਜਾਊ, ਗਾਂ ਜਾਊ ਅਗਲੇ ਦੇ ਘਰੇ ਨਾ ਬੱਸੀ ਜਾਊ।
ਹੂੰ ਸਹੀ ਗੱਲ ਆ। ਲੈ ਲੇਵਾ ਦੇਖੋ, ਬੜਾ ਸੋਹਣਾ ਭਾਂਡਾ ਆ ਗਿਆ ਨਾ।
ਹਾਂਜੀ ਹਾਂ।
ਕਿਆ ਬਾਤ ਆ ਬਾਈ, ਲੇਵੇ ਦੀ ਜਿਹੜੀ ਫਿਟਿੰਗ ਆ ਨਾ ਬੜੀ ਕਮਾਲ ਆ ਗਈ। ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਉਹ ਵੀ ਪੂਰੇ ਗੈਪ ਤੇ ਥਣ ਲੱਗਿਆ ਵਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ ਵਿੱਚ ਕਿ ਨਹੀਂ ਬਾਈ ਥਣਾਂ ਦੇ।
ਹਾਂ ਜੀ, ਦੁੱਧ ਇਹਨੇ ਵੀਹ ਲੀਟਰ ਕਰ ਜਾਣਾ ਜੀ ਗਾਂ ਨੇ।
ਤੇ ਚੋਣ ਚਵਾ ਕਿਵੇਂ ਆ ਬਾਈ ਇਹਨੂੰ?
ਚੋਣ ਚਵਾ ਇੱਕ ਨੰਬਰ ਆ ਜੀ, ਇਹਦੇ ਮੋਟੀ ਮੋਟੀ ਚਵਾਈ ਆ।
ਠੀਕ ਆ, ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ।
ਹਾਂ, ਸੀਲ ਠੰਡੀ ਆ।
ਬਾਕੀ ਦੁੱਧ ਵਾਲੀ ਨਾੜ ਬਾਈ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ।
ਹਾਂ ਹਾਂ ਜੀ ਹਾਂ।
ਸਾਊ ਸੀਲ ਬਹੁਤ ਆ ਨਾ, ਜਿਵੇਂ ਮਰਜ਼ੀ ਹੱਥ ਲਾਈ।
ਹਾਂ ਜੀ ਹਾਂ, ਜਿਵੇਂ ਮਰਜ਼ੀ ਚਾਹੇ ਬੱਚੇ ਚੋਈ ਜਾਣ।
ਹੂੰ ਸਹੀ ਗੱਲ ਆ। ਖੋਲੋ ਬਾਈ ਇਹਨੂੰ ਵੀ ਤੋਰ। ਬਾਕੀ ਬਰੀਕੀ ਅੰਗ ਜੀ ਆ ਗਈ, ਇਹ ਵੀ ਉਹਦੇ ਵਾਂਗੂ ਹੀ ਆ ਗਈ ਹੈ ਨਾ।
ਹਾਂ ਜੀ ਹਾਂ, ਥੋੜੇ ਲੰਪੀ ਸਕਿਨ ਵਾਲੇ ਇਹਦੇ ਦਾਗ ਜੇ ਰਹੇ ਵੇ, ਨਿਸ਼ਾਨ ਜੇ ਜੀ।
ਠੀਕ ਆ, ਉਹਦੇ ਵਿੱਚ ਆਈ ਹੋਊ ਬਿਮਾਰੀ ਦੇ।
ਹਾਂ ਹਾਂ ਜੀ ਹਾਂ, ਕੋਈ ਐ ਐ ਨਹੀਂ ਵੀ ਪਿੰਡੇ ਤੇ ਖੜੀ ਆ ਬਿਮਾਰੀ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਹਾਂ, ਉਹ ਦਾਗ ਜੇ ਜੀ।
ਬਾਈ ਕਹਿੰਦਾ ਵੀ ਦਾਗ ਜੇ ਆ ਬਾਈ, ਕੋਈ ਚੱਕਰ ਵੀ ਨਹੀਂ, ਕਿਉਂਕਿ ਹੁਣ ਇਹ ਕਿਹੜਾ ਵੀ ਮਤਲਬ ਕਿ ਕੋਈ ਤਕਲੀਫ ਆ ਇਹਨਾਂ ਦੀ।
ਹਾਂ ਜੀ ਹਾਂ, ਉਹ ਦਿੱਕਤ ਵਾਲੀ ਕੋਈ ਗੱਲ ਨਹੀਂ ਜੀ।
ਹੂੰ
ਉਹ ਆਪਾਂ ਬਾਕੀ ਦੱਸਾਂਗੇ, ਜਿਹੜੀ ਗੱਲ ਵੀਡੀਓ 'ਚ ਹੋਊ ਉਹੀ ਆਪਣੀ ਊਂ ਦੇਖਣ 'ਚ ਹੋਊ, ਰੀਅਲ 'ਚ ਆ ਕੇ ਜਦੋਂ ਅਗਲਾ ਦੇਖੂ।
ਠੀਕ ਹੈ ਬਾਈ।
ਹਾਂ, ਐ ਨਹੀਂ ਵੀ ਅਗਲੇ ਨਿਕਲੇ ਕੁਛ ਹੋਰ ਆ ਕੇ।
ਹੂੰ ਬਾਕੀ ਗਰਮੀਆਂ ਦੇ ਦੋਵੇਂ ਹੀ ਤੋਹਫੇ ਆ ਨਾ, ਗਰਮੀ ਬਾਈ ਦੋਵੇਂ ਨਹੀਂ ਮੰਨਣ ਵਾਲੀਆਂ।
ਹਾਂ ਜੀ ਹਾਂ, ਇੱਧਰ ਹੀ ਤੋਂ।
ਤੇ ਇਹਦਾ ਮੁੱਲ ਕੀ ਰਹੂ ਅੱਜ?
ਇਹਦਾ ਮੁੱਲ ਦੇਣ ਲੈਣੀ ਹੈ ਜੀ ਸਤਵੰਜਾ ਹਜ਼ਾਰ ਰੁਪਇਆ।
ਸਤਵੰਜਾ ਹਜ਼ਾਰ ਹੋ ਜੂ ਥੋੜਾ ਘਣਾ ਮਾਨਤਾ।
ਹਾਂ ਜੀ ਹਾਂ, ਕਰ ਦਿਆਂਗੇ ਜੀ।
ਠੀਕ ਹੈ ਬਾਈ, ਸਤਵੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਇਹਦਾ ਮੁੱਲ ਆ। ਬਾਕੀ ਥੋੜਾ ਘਣਾ ਮਾਨ ਤਾਨ ਬਾਈ ਆਏਗਾ ਤਾਂ ਜ਼ਰੂਰ ਹੋ ਜੂਗਾ।
ਬਾਕੀ ਐ ਜੇ ਕੋਈ ਇਕੱਠੀਆਂ ਲਊਗਾ ਤਾਂ ਫਿਰ ਉਹ ਜਿਹਾ ਹੋ ਜੂ, ਜੇ ਕੋਈ ਇਕੱਠੀਆਂ ਲੈ ਲੂ ਤਾਂ ਚਲੋ ਉਹ ਜਿਹਾ ਕਰ ਦਾਂਗੇ।
ਚੰਗੀ ਆ ਬਾਈ ਜਾਤ ਕੁਆਲਿਟੀ ਹੈ। ਠੀਕ ਹੈ ਬਾਈ, ਜੇ ਕੋਈ ਵੀਰ ਕਹਿੰਦਾ ਇਕੱਠੀਆਂ ਲੈ ਲੂ ਤਾਂ ਮੁੱਲ ਹੋ ਜੂ ਹੈ ਜਾਂ। ਬਾਕੀ ਮੁੱਲ ਅੱਗੇ ਵੀ ਬਾਈਆਂ ਦੇ ਖਿੱਚਵੇਂ ਜਿਹੇ ਹੁੰਦੇ ਆ ਬਾਈ, ਮੁੱਲ ਅੱਜ ਵੀ ਜਮਾ ਖਿੱਚਵਾਂ ਜੀ ਆ। ਤੇ ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਆ।
ਹਾਂ। ਬਾਕੀ ਐ ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਤਾਂ ਵੀ ਮੰਗਵਾ ਸਕਦਾ, ਗਾਰੰਟੀ ਆ ਆਪਣੀ।
ਲੈ ਚਲੋ। ਠੀਕ ਹੈ ਬਾਈ।
ਹਾਂ ਜੀ ਹਾਂ।
ਲੈ ਬਾਈ ਚੈੱਕ ਕਰੋ, ਇੱਕ ਨੰਬਰ ਸਾਈਜ਼ ਆ ਥਣਾਂ ਦਾ ਨਾ, ਜੇ ਮੈਂ ਗੱਲ ਕਰਾਂ ਵੀ ਇੱਕੋ ਜਿਹਾ ਥਣ ਹੈਗਾ ਜਮਾ ਹਨਾ।
ਹਾਂ ਜੀ ਹਾਂ।
ਠੀਕ ਆ, ਤੇ ਮੁੱਲ ਇਹਦਾ ਦੇਣ ਲੈਣ ਕਿੰਨਾ ਗਾ?
ਸਤਵੰਜਾ ਹਜ਼ਾਰ ਰੁਪਇਆ ਜੀ।
ਸਤਵੰਜਾ ਹਜ਼ਾਰ ਰੁਪਈਏ ਦਾ ਬਾਈ ਜਮਾ ਦੇਣ ਲੈਣ ਮੁੱਲ ਆ। ਤੇ ਕਿੰਨਾ ਕੁ ਦੁੱਧ ਕਰ ਜੂ?
ਦੁੱਧ ਵੀਹ ਲੀਟਰ ਦੇ ਦੂਗੀ ਸਾਂਭ ਕੇ।
ਠੀਕ ਹੈ ਬਾਈ।
ਹਾਂ ਜੀ ਹਾਂ।
ਤੇ ਕਰੋਗੇ ਬਾਈ ਚਵਾਈ ਫਿਰ ਇਹਦੀ?
ਹਾਂ, ਚਵਾਈ ਕਰਦੇ ਆ ਜੀ।
ਠੀਕ ਹੈ ਬਾਈ। ਠੰਡੀ ਸੀਲ ਬਹੁਤ ਆ ਬਾਈ ਹਨਾ।
ਹਾਂ ਜੀ ਹਾਂ।
ਲੈ ਨਾਲ ਦੀ ਨਾਲ ਉਤਰੇ ਬਾਈ, ਨਿਆਣਾ ਦਿੱਤਾ ਬਾਈ ਨੇ ਪਾ, ਬੱਚਾ ਵੀ ਨਹੀਂ ਛੱਡਿਆ, ਐਂ ਸਿੱਧਾ ਹੀ ਬਹਿ ਗਿਆ ਅੱਗੇ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ। ਬਾਕੀ ਚੋਣ ਚਵਾ ਆਪਾਂ ਤੁਹਾਡੇ ਦਿਖਾਈ ਦੇਵਾਂਗੇ ਵੀ ਕਿਹੋ ਜਿਹਾ ਇਹਨੂੰ ਲੱਗਿਆ ਵਾ। ਬਾਕੀ ਬੱਚੇ ਬਹੁਤ ਚੰਗੇ ਪਾਉਂਦੇ ਆ ਹਨਾ।
ਹਾਂ ਜੀ ਹਾਂ।
ਇਹ ਨਿਸ਼ਾਨੀ ਇਹੀ ਹੁੰਦੀ ਆ ਨਾ, ਨਾਲ ਦੀ ਨਾਲ ਉਤਰਨਾ ਪਸ਼ੂ।
ਚੋਣ ਦਾ ਤਾਂ ਜੀ ਬਸ ਬੈਠਣ ਉੱਠਣ ਵਾਲਾ ਹੀ ਆ ਕੰਮ, ਐ ਨੀ ਵੀ ਘੰਟਾ ਲੱਗ ਜੂ।
ਸਹੀ ਗੱਲ ਆ।
ਹੂੰ। ਬਾਕੀ ਐ ਜੀ ਆਪਾਂ ਮਾੜਾ ਪਸ਼ੂ ਲਿਆਉਂਦੇ ਨੀ ਚਵਾਈ ਦਾ।
ਬਾਕੀ ਹੱਥੀ ਚਲੋ ਮਸ਼ੀਨ ਤੇ ਚਲੋ ਕਿ ਨਹੀਂ।
ਹਾਂ ਹਾਂ ਜੀ, ਜਿਵੇਂ ਮਰਜ਼ੀ ਚਲੋ ਜੀ, ਸੀਲ ਠੰਡੀ ਆ ਬਾਕੀ,
ਹੂੰ
ਦਿੱਕਤ ਵਾਲੀ ਕੋਈ ਗੱਲ ਨਹੀਂ,
ਦਵਿੰਦਰ, ਮੈਂ ਕਹਿਣਾ ਖੜਕੇ ਵਾਲੀ ਚਵਾਈ ਆ ਗਈ ਹੈ ਨਾ ਜਮਾ। ਬਹੁਤ ਚੰਗਾ ਚੋਣ ਚਵਾ ਆ ਗਿਆ ਕਰਮਾਂ ਨੂੰ।
ਪੂਰੀ ਵਧੀਆ ਜੀ। ਬਸ ਪਿੱਛੇ ਹਟ ਜਾਣਾ।
ਲੈ ਬਾਈ, ਕਿੰਨੀਆਂ ਕੁ ਧਾਰਾਂ ਮਾਰੀਆਂ ਬਾਲਟੀ ਕਰਮਾਂ ਨੇ, ਚੱਕ ਵੀ ਲਈ ਕਿ ਨਹੀਂ ਦਵਿੰਦਰ?
ਹਾਂ ਜੀ ਹਾਂ।
ਬਾਕੀ ਗਰਮੀਆਂ ਦੇ ਦੁੱਖ ਹੈ ਕਿ ਨਹੀਂ?
ਹਾਂ ਜੀ, ਗਰਮੀ ਨਹੀਂ ਮੰਨਦਾ।
ਹੂੰ, ਗਰਮੀ ਨਾ ਮੰਨਣ ਵਾਲੇ ਆ ਗਏ ਬਈ, ਕਿਉਂਕਿ ਕ੍ਰੋਸ ਅੰਗ ਆ ਗਏ ਥੋੜੇ ਜਿਹੇ।
ਹਾਂ, ਕਰਾਓ ਸੰਗਾ ਜੀ। ਬਾਕੀ ਐ ਜੀ ਦੁੱਧ ਵੀ ਇਹ ਮੇਨਟੇਨ ਰੱਖੂਗੀ ਸਾਲ ਭਰ, ਐ ਨਹੀਂ ਵੀ ਗਰਮੀਆਂ ਟੁੱਟ ਜਾਂਦੇ ਜਿਹੜੇ ਐਚ।
ਹੂੰ, ਸਹੀ ਗੱਲ ਹੈ, ਟੁੱਟਦਾ ਨਹੀਂ ਦੁੱਧ ਕ੍ਰੋਸ ਪਸ਼ੂ ਹੁੰਦਾ ਜਿਹੜਾ।
ਹਾਂ ਜੀ ਹਾਂ। ਬਾਕੀ ਐ ਜੀ ਦੁੱਧ ਚ ਪੈਸੇ ਪੂਰੇ ਕਰਦੀ ਆ ਅਗਲੇ ਦੇ।
ਹੂੰ
ਤੋਕੜ ਗੱਭਣ ਫੇਰ ਇਹਨੇ ਪਚਵੰਜਾ ਸਤਵੰਜਾ ਹਜ਼ਾਰ ਦੀ ਵਿਕ ਜਾਣਾ, ਜਿਹਨੂੰ ਮਰਜ਼ੀ ਦੇ ਦੇ।
ਹੂੰ, ਸਹੀ ਗੱਲ ਆ ਬਈ।
ਹਾਂ ਜੀ ਹਾਂ, ਨਾ ਬੱਸੀ ਲੈ ਜੂ ਨਾਲ।
ਯਾਰ ਇੱਕ ਗੱਲ ਹੋਰ ਆ ਵੀ ਬੰਦਾ ਚੋਣ ਵਾਲਾ ਚਾਹੀਦਾ ਹੁਣ, ਜਿਵੇਂ ਬਾਈ ਚੋਣ ਵਾਲਾ ਚੰਗੀ ਤਰ੍ਹਾਂ ਚੋਂਦਾ ਨਾ, ਤੇ ਮੈਂ ਕਹਿਣਾ ਖਿੱਚੀ ਜਿਵੇਂ ਮਰਜ਼ੀ ਤੁਰਿਆ ਚੱਲ ਹਨਾ।
ਹਾਂ ਜੀ ਹਾਂ। ਹਾਂ ਜੀ ਹਾਂ, ਇਹ ਤਾਂ ਮੰਨ ਲਓ ਵੀ ਮੱਛੀ ਮੋਟਰ ਹੀ ਹੈ ਜੀ।
ਹੂੰ, ਸਹੀ ਗੱਲ ਆ ਬਾਈ।
ਹਾਂ ਬਾਕੀ
ਲੈ ਹੁਣ ਕਿੰਨੀ ਹੈਗਾ ਬਾਈ ਚੋਈ ਆ ਬਾਈ ਨੇ, ਉਹ ਬਾਲਟੀ ਤਾਂ ਹੁਣ ਆਉਂਦੀ ਦੱਸਦੀ ਆ ਵੀ ਹੈਗਾ ਦੁੱਧ ਬਾਕੀ ਹੈ ਨਾ।
ਹਾਂ ਜੀ ਹਾਂ।
ਨਾਲੇ ਦੁੱਧ ਵੀ ਚਿੱਟਾ ਹਨਾ ਬਹੁਤ।
ਹਾਂ, ਦੁੱਧ ਜੀ ਮੱਝਾਂ ਵਰਗਾ ਦਾ, ਐਚ ਐਫ ਦਾ ਕ੍ਰਾਸ ਨਾ ਜੀ ਇਹ।
ਹੂੰ ਹੂੰ, ਸਹੀ ਗੱਲ ਆ ਬਾਈ।
ਬਾਕੀ ਇਹਦੀ ਫੈਟ ਫੂਟ ਵੀ ਚੰਗੀ ਰਹੂ ਜੀ।
ਗਾਹਾਂ ਜੇ ਕਿਸੇ ਵੀਰ ਨੇ ਮੰਨ ਕੇ ਚਲੋ ਪਿਓਰ ਬੱਚੇ ਵੀ ਲੈਣੇ ਆ, ਬਹੁਤ ਚੰਗੇ ਪਊਗੀ।
ਹਾਂ ਜੀ, ਬੱਚੀ ਤੁਹਾਡੇ ਸਾਹਮਣੇ ਹੀ ਹੈ, ਦੇਖੋ ਕਿੰਨੀ ਵਧੀਆ ਆਈ ਆ।
ਹੂੰ, ਸਹੀ ਗੱਲ ਆ, ਕਿੰਨਾ ਸੋਹਣਾ ਰਿਜ਼ਲਟ ਆ ਨਾ ਬੱਚੇ ਦਾ।
ਹਾਂ ਹਾਂ ਜੀ ਹਾਂ। ਬਾਕੀ ਐ ਜੀ ਚਾਰ ਸੂਏ ਚੋਲੇ ਭਮਾਂ ਦੀ ਅਗਲਾ ਨੇ ਬੱਚੇ ਲੈ ਲੈਣੇ ਉਹਨੇ ਹੀ ਤਾਂ ਫਿਰ ਜਦੋਂ ਮਰਜ਼ੀ ਵੇਚ ਦਿਓ।
ਹੂੰ ਹੂੰ, ਬਾਕੀ ਲੇਵਾ ਇਹਨੇ ਹੀ ਰਹਿਣਾ ਨਾ ਫਿਕਸ।
ਲੇਵਾ ਹੀ ਰਹਿਣਾ ਫਿਕਸ ਆਰਡਰ ਦੀ, ਐ ਨਹੀਂ ਹੈਗਾ ਵੀ ਟੁੱਟਵਾਂ ਜਾਂ ਲੇਵਾ। ਬਾਕੀ ਗਾਂ ਜੀ ਹਜੇ ਜੋ ਪੀਕ ਲੈਵਲ ਤੇ, ਬਾਕੀ ਪੱਚੀ ਲੀਟਰ ਦੀ ਗਾਰੰਟੀ ਲੈ ਦਿੱਤੀ ਅਗਲੇ ਨੇ ਆਪਾਂ ਨੂੰ, ਆਪਾਂ ਵੀਹ ਕਹਿ ਕੇ ਦਿੰਨੇ ਆ, ਪਰ ਅੱਜ ਦੁੱਧ ਕਰੂਗੀ ਜੀ ਪੱਚੀ ਲੀਟਰ ਹੀ।
ਹੂੰ, ਠੀਕ ਆ।
ਹਾਂ ਜੀ ਹਾਂ, ਇਹੋ ਜੀ ਗੱਲ ਨਹੀਂ, ਕਿਹੜਾ ਕੋਈ ਆਪਾਂ ਵਪਾਰੀਆਂ ਤੋਂ ਲਈ ਆ, ਘਰੋਂ ਗਾਂ ਲਈ ਆ। ਬਾਕੀ ਬੰਦੇ ਤਸੱਲੀ ਵਾਲੇ ਸੀ ਉਹ, ਆਪਣੀ ਲਿਹਾਜ਼ ਸੀ ਉਹਨਾਂ ਨਾਲ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਆਪਾਂ ਮਾੜਾ ਡੰਗਰ ਲਿਆਉਂਦੀ ਨਹੀਂ।
ਦੂਜੇ ਘਰ ਖੜਕਾ ਸੁਣਦਾ ਹਾਂ ਕੰਮ।
ਹਾਂ ਜੀ, ਬਾਲਟੀ ਦੇਖੋ ਜੀ ਤੁਸੀਂ ਵੀ ਕਿਵੇਂ ਉੱਤੇ ਨੂੰ ਆਉਂਦੀ ਹੈ ਜੀ।
ਹੂੰ, ਸਹੀ ਗੱਲ ਆ ਬਾਈ।
ਬਾਲਟੀ ਨਹੀਂ, ਬਾਲਟ ਆਈ ਹੈ ਤੇਰਾਂ ਲੀਟਰਾਂ ਦੀ ਹੈ ਜੀ।
ਠੀਕ ਹੈ।
ਹਾਂ, ਐ ਨਹੀਂ ਵੀ ਵਪਾਰੀਆਂ ਵਾਂਗੂ ਥੱਲਾ ਜਾਂ ਭੀੜਾ ਹੋਊ।
ਹੂੰ,
ਬਾਕੀ ਤੁਹਾਨੂੰ ਅੱਗੇ ਹੀ ਪਤਾ, ਆਪਣਾ ਕਹਿਣ ਵਾਲਾ ਨਹੀਂ ਹੁੰਦਾ, ਆਪਾਂ ਜਿਹੜੇ ਗੱਲ ਕਰਦੀ ਹੈ ਬਸ ਉਹੀ ਹੁੰਦੀ ਆ, ਵੀ ਕਹਿਣ ਵਾਲਾ ਨਹੀਂ ਵੀ ਹੁਣ ਕਹੇ ਤਾਂ ਵੀਹ ਲੀਟਰ ਨਿਕਲੇ ਬਾਰਾਂ ਲੀਟਰ ਜਾ ਕੇ, ਉਹ ਗੱਲ ਨਹੀਂ ਹੁੰਦੀ ਆਪਣੀ।
ਹੂੰ, ਸਹੀ ਗੱਲ ਆ।
ਹਾਂਜੀ ਹਾਂ, ਚਵਾ ਕੇ ਹੀ ਬੈਠ ਤਾਂ ਐ ਮੰਨ ਲਓ ਵੀ ਤੁਹਾਨੂੰ ਪਤਾ ਵੀ ਕਿੰਨੇ ਪੈਸਿਆਂ ਦੀ ਹੈ। ਬਾਕੀ ਐ ਹੁਣ ਆਪਣਾ ਸੇਲ ਪਰਚੇਜ ਦਾ ਕੰਮ ਆਪਾਂ ਖੜਾ ਨਹੀਂ ਸਕਦੇ ਇੰਨੇ ਦਿਨ ਪਸ਼ੂ, ਐ ਹੁੰਦਾ ਵੀ ਆਈ ਜਾਣ ਜਾਈ ਜਾਣ।
ਹੂੰ, ਸਹੀ ਗੱਲ ਆ।
ਹਾਂਜੀ ਹਾਂ,
ਚੋਣ ਚਵਾ ਯਾਰ ਬੜਾ ਮੋਟਾ ਹਨਾ, ਨਿਬੜਨ ਵਾਲੀ ਚਵਾਈ ਜੀ।
ਪੂਰਾ ਮੋਟਾ ਜੀ, ਚਾਹੇ ਆਨਲਾਈਨ ਸਿੱਧੀ ਮੰਗਾ ਲੇ ਜੀ ਕੋਈ, ਭਾਵੇਂ ਧਾਰ ਵੀ ਨਾ ਮਾਰੇ, ਆਪਣੀ ਗਰੰਟੀ ਹੋਊ ਜੀ ਫੁੱਲ।
ਠੀਕ ਆ।
ਹਾਂ, ਜਾਂ ਕੋਈ ਥਣ ਘੱਟ ਵੱਧ ਹੋਵੇ ਜਾਂ ਕੋਈ ਭੂਰ ਛਿੱਟਾ ਹੋਵੇ।
ਬਾਕੀ ਜਿੱਥੇ ਪੈਰ ਲਾ ਗਈ ਉੱਥੋਂ ਪੱਟਣਾ ਵੀ ਨਹੀਂ ਹਨਾ।
ਹਾਂ ਜੀ
ਆਉਂਦੀ ਆ ਬਾਲਟੀ ਨੂੰ ਸਾਲ ਦੀ।
ਹਾਂ ਜੀ, ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ ਜੀ, ਕਹਿਣ ਦੀ ਲੋੜ ਨਹੀਂ। ਬੱਸੀ ਨੂੰ ਵੀ ਛੱਡ ਦਿਓ ਕੁਛ।
ਬੱਚਾ ਫਿਰ ਚੁੰਗਣੀ ਦੀ ਪੀ ਲੈਂਦਾ ਉਹ ਨਾ।
ਹਾਂ ਜੀ, ਊਂ ਹੀ ਧਰ ਦਿਓ ਥੱਲੇ ਤਾਂ ਜੀ, ਫਿਰ ਇਹ ਵੱਜਦੇ ਨਹੀਂ ਨਾ। ਬਾਕੀ ਜੇ ਕਿਸੇ ਨੇ ਛੱਡਣਾ ਛੱਡ ਵੀ ਸਕਦਾ, ਇਹੋ ਜਿਹੀ ਗੱਲ ਨਹੀਂ, ਭਾਵੇਂ ਛੱਡ ਲਏ ਕੋਈ ਆ ਕੇ ਤਾਂ ਵੀ ਕੋਈ ਗੱਲ ਨਹੀਂ। ਨਹੀਂ।
ਵੈਸੇ ਚੰਗੀ ਗੱਲ ਹੀ ਆ ਜੇ ਥੱਲੇ ਨਹੀਂ ਪਾਉਂਦੇ ਹਨਾ।
ਹਾਂ ਜੀ ਹਾਂ, ਫਿਰ ਇਹ ਲੇਵਾ ਵੀ ਖਰਾਬ ਕਰਦਾ ਜੀ, ਬਾਕੀ ਬੰਨਣੇ ਵੀ ਔਖੇ ਆ ਫਿਰ।
ਹੂੰ, ਫੈਟ ਦਾ ਹੀ ਬਾਈ ਫਰਕ ਹੋਊਗਾ ਹਨਾ।
ਹਾਂ ਜੀ, ਫੈਟ ਦਾ ਵੀ ਫਰਕ ਆ, ਆਪਾਂ ਧਰ ਲਾ ਕੇ ਪਾਉਣੇ, ਦੁੱਧ ਪਈ ਜਾਂਦਾ ਸੈਂਤੀ ਅਠੱਤੀ ਰੁਪਏ।
ਹੂੰ,
ਬਾਕੀ ਊਂ ਕੱਲੀ ਤਾਂ ਆਪਾਂ ਲਵਾ ਕੇ ਨਹੀਂ ਦੇਖੀ, ਐਵੇਂ ਝੂਠ ਮਾਰਦੀ।
ਲੇਵਾ ਲੱਗਦਾ ਹੀ ਨਹੀਂ ਹਨਾ ਦੇਖਣ ਨੂੰ ਵੀ ਇੰਨਾ ਦੁੱਧ ਹੈਗਾ ਸੀ ਹਨਾ।
ਹਾਂ ਜੀ ਹਾਂ, ਬਸ ਪੂਣੀ ਬਣਾ ਜਾਂਦੀ ਹੈ ਜੀ ਲੇਵੇ ਦੀ ਤਾਂ। ਬਾਕੀ ਐ ਨਾ ਅੱਜ ਕੈਮਰੇ ਦਾ ਕਰਕੇ ਜਗਦੀ ਜੀ ਥੋੜਾ ਜਿਹਾ, ਊਂ ਤਾਂ ਐ ਖੜਦੀ ਆ ਖੁੱਲ ਕੇ ਪੂਰਾ।
ਬਾਕੀ ਜੇ ਮਸ਼ੀਨ ਤੇ ਚਲੋ ਕੋਈ ਚਾਹੇ ਹੱਥੀਂ ਹਨਾ,
ਜਿਵੇਂ ਮਰਜ਼ੀ ਚੋਈ ਜਾਵੇ, ਚਾਹੇ ਜਵਾਕ ਚੋਈ ਜਾਣ, ਬੁੜੀਆਂ ਚੋ ਲੈਣ।
ਕੋਈ ਕੱਖਾਂ ਦਾ ਲਾਲਚ ਵੀ ਨਹੀਂ ਹਨਾ, ਜਿਵੇਂ ਕੱਖ ਪਿਆ ਖੁਰਲੀ ਚ ਮੂਹਰੇ ਆ ਜੇ।
ਨਾ ਨਾ ਜੀ, ਦਾਣਾ ਪਾਓ ਨਾ ਪਾਓ, ਆਈਂ ਪਾ ਲਓ ਨਿਆਣਾ, ਚਾਹੇ ਚਾਹੇ ਪਾ ਲਓ ਦਾਣਾ ਤਾਂ ਵੀ ਕੋਈ ਗੱਲ ਨਹੀਂ।
ਦੁੱਧ ਦੀ ਵੀਡੀਓ 'ਚ ਆਪਾਂ ਕਿਲੋ ਦੋ ਕਿਲੋ ਘੱਟ ਹੀ ਦੱਸਦੇ ਹੁੰਦੇ ਆ ਵੀ ਅਗਲੇ ਦੇ ਆਏ ਤੋਂ ਵੱਧ ਨਿਕਲੇ।
ਹੂੰ
ਕਿਉਂ ਆਇਆ ਅਗਲੇ ਦੀ ਖੇਪ ਖਾਲੀ ਨਾ ਜਾਵੇ, ਭੈਣ ਭਾਈ ਦੂਰੋਂ ਨੇੜੇ ਆਉਂਦਾ ਜੀ।
ਸਹੀ ਗੱਲ ਆ।
ਹਾਂ, ਉਹਦਾ ਕੀ ਫਾਇਦਾ।
ਲੈ ਬਾਈ ਚੈੱਕ ਕਰ ਲਓ।
ਹਾਂ, ਚੱਕ ਲਓ। ਚੱਲ
ਲੈ ਬਾਈ ਮਿਣਕੀ ਦਿਖਾ ਦਿੰਦੇ ਆ ਬਾਈ ਕਹਿੰਦਾ ਆਪਾਂ।
ਆ ਮੈਨੂੰ ਮੈਨੂੰ ਦਿਓ ਤੁਸੀਂ।
ਮਿਣ ਦੋ ਬਾਈ। ਬਾਈ ਇਹ ਲੀਟਰ ਦਾ?
ਬਾਕੀ ਜੇ ਦੁੱਧ ਹੀ ਦੱਸ ਰਿਹਾ ਬਾਲਟੀ 'ਚ, ਬਾਕੀ ਚਲੋ ਆਇਆ ਵੀ ਅਗਲੇ ਦੇ ਮਨ 'ਚ ਭੁਲੇਖਾ ਨਾ ਰਹੇ।
ਹੂੰ ਸਹੀ ਗੱਲ ਆ।
ਹਾਂ ਜੀ ਹਾਂ। ਇੱਕ,
ਦੋ,
ਤਿੰਨ,
ਤਿੰਨ,
ਚਾਰ, ਪੰਜ,
ਪੰਜ,
ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਆਹ ਹੀ ਤੁਸੀਂ ਝੱਗ ਮੰਨ ਲਓ ਬਸ।
ਗਿਆਰਾਂ ਮੰਨ ਲਈਏ ਹਨਾ।
ਹਾਂ ਜੀ ਹਾਂ,
ਠੀਕ ਹੈ ਵੀਰੇ, ਮੰਨ ਕੇ ਚੱਲੋ ਭਾਵੇਂ ਤੜਕੇ ਜੇ ਵੀਡੀਓ ਕਾਲ ਤੇ ਚਵਾ ਲਿਓ, ਚਾਹੇ ਊਂ ਚਵਾ ਲਿਓ ਆਪਦੇ ਹਨਾ।
ਜਿਵੇਂ ਮਰਜ਼ੀ ਕਰ ਲਈ, ਤਸੱਲੀ ਕਰਿਆ, ਅਗਲੇ ਦਾ ਮਨ ਖੜੇ ਜੀ।
ਹੂੰ ਸਹੀ ਗੱਲ ਆ।
ਹਾਂ ਜੀ ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਈ ਦੋਨਾਂ ਵੈੜ ਕੋਈ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।